ਵੀਰੋ, SIDHU MOOSE WALA ਰੱਬ ਬਣ ਚੁੱਕਾ ਆ। ਲੋਕਾਂ ਨੇ ਉਸ ਨੂੰ ਰੱਬ ਮੰਨਣਾ ਸ਼ੁਰੂ ਕਰ ਦਿੱਤਾ ਆ ਤੇ ਉਹ ਰੱਬ ਬਣਨਾ ਡਿਜ਼ਰਵ ਵੀ ਕਰਦਾ ਸੀ। ਅੱਜ ਸਮਾਜ ਉਸ ਲੈਵਲ ਤੇ ਜੀ ਰਿਹਾ ਜਿੱਥੇ ਠੱਗ, ਚੋਰ, ਬਾਬੇ ਤੁਸੀਂ ਦੇਖਦੇ ਹੀ ਹੋ ਆ ਕਿਵੇਂ ਬਾਅਦ ਚ ਉਹਨਾਂ ਦੇ ਰੇਪ ਤੇ ਕਿਵੇਂ ਫਰਾਡ ਸਾਹਮਣੇ ਆਉਂਦੇ, ਫਿਰ ਵੀ ਉਹ ਬਾਬੇ ਬਣੇ ਹੋਏ ਆ। ਉਸ ਦੇ ਉਲਟ ਸਿੱਧੂ ਤਾਂ ਜਿਸ ਬੰਦੇ ਦਾ ਇੱਕ ਵਾਰ ਆਪਣੀ ਜ਼ੁਬਾਨ ਤੋਂ ਨਾਂ ਲੈ ਦਿੰਦਾ ਸੀ, ਉਹੀ ਬੰਦੇ ਦੀ ਕਿਸਮਤ ਬਦਲ ਜਾਂਦੀ ਸੀ, ਭਾਵੇਂ ਉਹ ਬਲਕਾਰ ਅਣਖੀਲਾ ਹੋਵੇ, ਭਾਵੇਂ ਉਹ ਉਹ ਮੈਡਮ ਬਰਾੜ ਸਿੰਗਰ ਹੋਵੇ, ਭਾਵੇਂ ਪਤਾ ਹੀ ਨਹੀਂ ਕਿੰਨੇ, ਜਿਹਦਾ ਉਹਨੇ ਆਪਣੇ ਮੂੰਹ ਤੋਂ ਨਾਂ ਲੈ ਤਾ, ਜਟਾਣਾ ਦਾ ਨਾਂ ਲੈ ਤਾ ਤੇ ਪੁਰਾਣਾ ਇਤਿਹਾਸ ਜਿੰਦਾ ਹੋ ਗਿਆ। ਉਹ ਟਾਈਮ ਯਾਦ ਆ ਗਏ ਜਦੋਂ ਪੰਜਾਬ ਦਾ ਬਹੁਤ ਹੀ ਮਾੜਾ ਵਕਤ ਸੀ, ਸ਼ਰੇਆਮ ਖੂਨ ਖਰਾਬਾ ਹੋਇਆ, ਭਾਵੇਂ ਕਿਸੇ ਦਾ ਕਿਸੇ ਨੇ ਕੀਤਾ ਯਾਰ, ਨੁਕਸਾਨ ਤੇ ਪੰਜਾਬੀਆਂ ਦਾ ਹੋਇਆ ਨਾ, ਨੁਕਸਾਨ ਤੇ ਲੋਕਾਂ ਦਾ ਹੋਇਆ ਨਾ। ਉਹ ਟਾਈਮ ਉਹਨੇ ਰਿਵਰਸ ਲੈ ਆਂਦਾ ਸਿੱਧੂ ਮੂਸੇਵਾਲੇ ਨੇ, ਆਹ ਤਾਕਤ ਸੀ ਉਹ 'ਚ। ਕਿੰਨੇ ਲੋਕਾਂ ਨੂੰ ਰੋਟੀ ਤੇ ਲਾ ਗਿਆ, ਕਿੰਨੇ ਲੋਕਾਂ ਨੂੰ। ਉਹ ਜਸਮੀਨ ਅਖਤਰ ਨੇ ਢਿੱਲੇ ਜਿਹੇ ਮੂੰਹ ਨਾਲ ਕਿਹਾ ਸੀ ਕਿ ਆਹੋ ਆਹੋ, ਜਦੋਂ ਪੌਡਕਾਸਟ ਵਾਲੇ ਨੇ ਪੁੱਛਿਆ ਕਿ ਸਿੱਧੂ ਦੀ ਵਜ੍ਹਾ ਨਾਲ ਤੁਸੀਂ, ਤੇ ਫਿਰ ਉਹਨੇ ਢਿੱਲੇ ਜਿਹੇ ਮੂੰਹ ਨਾਲ ਕਿਹਾ ਹਾਂ ਹਾਂ। ਯਾਰ ਧੋਖਾ ਨਾ ਕਰੋ ਉਸ ਰੱਬ ਨਾਲ, ਉਹ ਰੱਬ ਆ, ਜੇ ਤੁਹਾਨੂੰ ਉਹਨੇ ਕੰਮ ਲਾਇਆ ਤੇ ਜੇ ਉਹਦੀ ਬਦਦੁਆ ਲੱਗ ਗਈ ਤੇ ਕੰਮ ਤੋਂ ਲਹਿ ਵੀ ਜਾਓਗੇ। ਉਹਦੀ ਸਮਾਧ ਤੇ ਕਿਵੇਂ ਲੋਕ ਮੱਥੇ ਟੇਕ ਰਹੇ ਉਹ ਤੁਸੀਂ ਵੇਖਿਆ ਹੀ ਸਾਰਿਆਂ ਨੇ। ਇਹ ਪਹਿਲਾ ਬੰਦਾ ਸੀ SIDHU MOOSE WALA ਦੁਨੀਆ 'ਚ ਜਿਹਦੇ ਨਾਂ ਤੇ ਮੌਤ ਤੇ ਸਾਰੀ ਦੁਨੀਆ ਰੋਈ ਸੀ। ਮੀਡੀਆ ਨਹੀਂ ਗਿਆ ਸੀ, ਲੋਕਾਂ ਨੇ ਆਪਣੇ ਮੋਬਾਈਲਾਂ 'ਚ ਹੀ ਵੀਡੀਓ ਪਾ ਪਾ ਕੇ ਪੂਰੀ ਦੁਨੀਆ 'ਚ ਸੱਤ ਦਿਨ ਰੇਟਿੰਗ ਚੱਲਦੀ ਰਹੀ। ਸੱਤ ਦਿਨ, ਸੱਤ ਦਿਨ ਰੇਟਿੰਗ ਚੱਲੀ ਵੀਰੋ, ਸੱਤ ਦਿਨ, ਖੁਦ ਸੋਚੋ ਸੱਤ ਦਿਨ, ਜਦ ਕਿ ਮੀਡੀਆ ਉੱਥੇ ਗਿਆ ਹੀ ਨਹੀਂ। ਨਹੀਂ ਤਾਂ ਮੀਡੀਆ ਜਾਂਦਾ, ਫਿਰ ਪੈਸੇ ਲਾਏ ਜਾਂਦੇ, ਫਿਰ ਕਿਸੇ ਵੀ ਘਟਨਾ ਨੂੰ ਮਾਰਕੀਟ ਵਿੱਚ ਲਿਆਇਆ ਜਾਂਦਾ, ਸਿਸਟਮ ਇਦਾਂ ਚੱਲਦਾ ਆ। ਉਹਦੀ ਮੌਤ ਨੇ ਪੂਰੀ ਦੁਨੀਆ ਨੂੰ ਰਵਾ ਦਿੱਤਾ ਵੀਰ। ਉਹਨੇ ਇੱਕ ਗਾਣਾ ਕੱਢਿਆ ਅਫਗਾਨਾਂ ਦੇ ਖਿਲਾਫ, ਮੁਸਲਮਾਨ ਆਪਣੇ ਧਰਮ 'ਚ ਕਿੰਨੇ ਕੱਟੜ ਆ, ਜਿਹੜਾ ਨਲੂਏ ਦਾ ਗਾਣਾ ਸੀ। ਮੁਸਲਮਾਨ ਕਹਿੰਦੇ ਕੋਈ ਨਹੀਂ, ਫਿਰ ਕੀ ਹੋ ਗਿਆ, ਸਾਨੂੰ ਕੋਈ ਪਰਵਾਹ ਨਹੀਂ, ਸਾਨੂੰ ਫਿਰ ਵੀ ਸਿੱਧੂ ਨਾਲ ਹੀ ਪਿਆਰ ਆ। ਯਾਰ ਜਿਸ ਬੰਦੇ ਦੇ ਮੂੰਹ ਚੋਂ ਬੋਲੀ ਹੋਈ ਕੱਲੀ ਕੱਲੀ ਗੱਲ ਸੱਚ ਹੋ ਜਵੇ, ਕੀ ਉਹ ਰੱਬ ਨਹੀਂ ਹੈਗਾ? ਉਹ ਰੱਬ ਹੀ ਆ। ਬਹੁਤ ਲੋਕ ਪੰਜਾਬ ਵਿੱਚ ਜਿਹੜੇ ਪੁਰਾਣੇ ਗਏ ਹੋਏ ਸੀ, ਉਹਨਾਂ ਕਦੀ ਸੋਚਿਆ ਵੀ ਨਹੀਂ ਸੀ ਕਿ ਅਸੀਂ ਪੰਜਾਬ ਜਾਣਾ ਹੈ। ਉਹ ਸਿਰਫ ਸਿੱਧੂ ਦੀ ਕੋਠੀ ਵੇਖਣ ਵਾਸਤੇ, ਸਿੱਧੂ ਦੀ ਸਮਾਧ ਵੇਖਣ ਵਾਸਤੇ ਪੰਜਾਬ ਆਏ।
ਕੀ ਉਹ ਰੱਬ ਨਹੀਂ ਹੈ? ਉਹ ਰੱਬ ਹੈ, ਤਾਂ ਹੀ ਇਹ ਸਭ ਹੋ ਰਿਹਾ ਹੈ। ਜਿਹੜੇ ਪੰਜਾਬੀ ਨਹੀਂ ਜਾਣਦੇ, ਉਹ ਵੀ ਉਹਦੇ ਗਾਣੇ ਸੁਣਦੇ ਆ। ਬੱਚੇ ਉਹਦੇ ਗਾਣਿਆਂ ਤੇ ਝੂਮਦੇ ਆ। ਹਰ ਵਰਗ, ਹਰ ਜਾਤੀ ਦੇ ਲੋਕ। ਇੱਕ ਜਦੋਂ ਉਸ ਦੀ ਮੌਤ ਹੋਈ ਤੇ ਇੱਕ ਘਟਨਾ ਹੋਈ ਸੀ ਵੀਰੋ, ਉਹ ਬੰਦਾ ਕਹਿੰਦਾ ਕਿ ਸਾਡੇ ਘਰ ਵੀ ਮੌਤ ਹੋਈ ਤੇ ਅਸੀਂ ਦੋ ਦੂਜੇ ਦਿਨ ਹੀ ਰੋਣੋਂ ਚੁੱਪ ਕਰ ਗਏ। ਸਿੱਧੂ ਦੀ ਮੌਤ ਦੇ ਨਾਲ ਉਹਨਾਂ ਦੇ ਘਰ ਵੀ ਮੌਤ ਹੋਈ ਸੀ। ਉਹ ਕਹਿੰਦੇ ਸਾਨੂੰ ਸਾਡੇ ਘਰ ਦੀ ਮੌਤ ਦਾ ਦੁੱਖ ਨਹੀਂ ਹੈਗਾ, ਸਾਨੂੰ ਇਹਦੀ ਮੌਤ ਦਾ ਦੁੱਖ ਆ। ਕਹਿੰਦਾ ਆਪਣੇ ਘਰ ਦੀ ਮੌਤ ਵਾਸਤੇ ਅਸੀਂ ਦੋ ਦਿਨ ਰੋਏ ਤੇ ਇਸ ਦੀ ਮੌਤ ਵਾਸਤੇ ਅਸੀਂ ਪਿਛਲੇ ਦਸਾਂ ਦਿਨਾਂ ਤੋਂ ਰੋਂਦੇ ਆ ਰਹੇ ਹਾਂ। ਮੈਂ ਆਪਣੇ ਪਿੰਡਾਂ ਵਿੱਚ ਆਪਣੀ ਅੱਖੀਂ ਜਨਾਨੀਆਂ ਰੋਂਦੀਆਂ ਵੇਖੀਆਂ, ਆਪਣੀਆਂ ਅੱਖਾਂ ਨਾਲ ਮੈਂ ਜਨਾਨੀਆਂ ਰੋਂਦੀਆਂ ਵੇਖੀਆਂ ਵੀਰੋ। ਉਹ ਕੁਛ ਹੈ ਸੀ, ਉਹ ਰੱਬ ਹੈ ਸੀ। ਔਰ ਦੂਜੀ ਗੱਲ ਆ ਕਿ ਉਹਦੇ ਪਿਓ ਨੇ ਨਹੀਂ ਉਹਦਾ ਟੈਂਪਲ ਬਣਾਇਆ, ਉਹ ਲੋਕਾਂ ਨੇ ਬਣਾਇਆ। ਪਹਿਲੋਂ ਇੱਕ ਮੂਰਤੀ ਕਿਸੇ ਨੇ ਰੱਖ ਦਿੱਤੀ, ਫਿਰ ਦੂਜੇ ਨੇ ਰੱਖ ਦਿੱਤੀ, ਤੀਜੇ ਨੇ ਟੀਨ ਪਾਤਾ, ਚੌਥੇ ਨੇ ਕੁਛ ਕਰਤਾ। ਐਟੋਮੈਟਿਕ ਜਨਤਾ ਨੇ, ਕਿਉਂਕਿ ਉਹ ਜਨਤਾ ਦਾ ਰੱਬ ਹੀ ਆ, ਜਨਤਾ ਨੇ ਉਹ ਮੰਦਰ ਬਣਾਇਆ, ਉਹ ਟੈਂਪਲ ਬਣਾਇਆ, ਉਹ ਸਮਾਧ ਬਣਾਈ ਆ। ਇੱਕ ਤਾਂ ਦੁਕਾਨਦਾਰੀ ਟਾਈਪ ਹੁੰਦਾ ਨਾ ਵੀ ਚਲੋ ਇੱਥੇ ਮੰਦਰ ਪਾ ਦਿਓ ਤੇ ਚੜਾਵਾ ਚੜੂਗਾ, ਨਹੀਂ। ਤੇ ਵੀਰੋ ਉਹ ਰੱਬ ਹੀ ਹੈ। ਉਸ ਦੀ ਸ਼ਾਇਰੀ ਨੇ ਲੋਕਾਂ ਨੂੰ ਜਗਾਇਆ, ਠੱਗਾਂ ਚੋਰਾਂ ਦਾ ਵਿਰੋਧ ਕੀਤਾ, ਲੋਕਾਂ 'ਚ ਇੱਕ ਨਵਾਂ ਜਜ਼ਬਾ ਲਿਆਂਦਾ। ਇੱਕ ਹੋਰ ਗੱਲ, ਪਹਿਲਾ ਸਿੰਗਰ ਆ ਜਿਹਦੀਆਂ ਫੋਟੋਆਂ ਗੁਰਦੁਆਰਾ ਸਾਹਿਬ 'ਚ ਲੱਗੀਆਂ, ਪਹਿਲਾ ਸਿੰਗਰ ਆ ਜਿਹਨੂੰ ਰਾਗੀਆਂ ਢਾਡੀਆਂ ਨੇ ਗਾਇਆ। ਅਕਸਰ ਘਟਨਾਵਾਂ ਆਉਂਦੀਆਂ ਵਾ ਕਿ ਰਾਗੀ ਢਾਡੀ ਗੁਰਦੁਆਰਿਆਂ ਵਿੱਚ ਸਿੱਧੂ ਦੇ ਗਾਣੇ ਗਾ ਰਹੇ ਨੇ। ਇਸਤਰੀ ਸਮਾਜ ਨੇ ਉਹਨੂੰ ਇੰਨਾ ਪਿਆਰ ਕੀਤਾ, ਇਸਤਰੀ ਸਮਾਜ ਨੇ ਬਹੁਤ ਪਿਆਰ ਕੀਤਾ ਉਹਨੂੰ, ਇੱਕ ਭਰਾ ਮੰਨ ਲਿਆ। ਕਹਿੰਦੇ ਲੱਖੜੀ ਵਾਲੇ ਦਿਨ ਦੂਰੋਂ ਦੂਰੋਂ ਕੁੜੀਆਂ ਆਉਂਦੀਆਂ ਨੇ ਤੇ ਉਹਦੀ ਸਮਾਧ ਤੇ ਰੱਖੜੀ ਬੰਨ੍ਹ ਕੇ ਜਾਂਦੀਆਂ ਨੇ। ਕਿੰਨੇ ਉਹਦੀ ਸਮਾਧ ਦੇ ਸਾਹਮਣੇ ਗਰੀਬਾਂ ਦਾ ਰੋਜ਼ਗਾਰ ਬਿਨਾਂ ਭਾੜੇ ਦੀ ਦੁਕਾਨ ਤੋਂ ਚੱਲ ਪਿਆ। ਤੇ ਵੀਰੋ ਇਹ ਕੋਈ ਆਮ ਗੱਲ ਨਹੀਂ ਹੈ, ਉਹ ਰੱਬ ਹੈ। ਉਸਨੇ ਪ੍ਰੂਫ ਕਰ ਦਿੱਤਾ ਕਿ ਉਹ ਰੱਬ ਹੈ। ਉਹ ਕੋਈ ਭਾੜੇ ਦਾ ਰੱਬ ਨਹੀਂ ਹੈ, ਉਹ ਕੋਈ ਦੁਕਾਨਦਾਰੀ ਵਾਲਾ ਰੱਬ ਨਹੀਂ ਹੈ, ਉਹ ਕੋਈ ਠੱਗ ਬਾਬੇ ਦਾ ਬਣਾਇਆ ਹੋਇਆ ਰੱਬ ਨਹੀਂ ਹੈ ਕਿ ਚਲੋ ਜਿੱਥੇ ਮਰਜ਼ੀ ਬੈਠ ਜਾਓ, ਲੋਕਾਂ ਨੂੰ ਪ੍ਰਵਚਨ ਸੁਣਾਉਣੇ ਸ਼ੁਰੂ ਕਰ ਦਿਓ। ਨਹੀਂ, ਉਹ ਐਕਚੁਅਲ ਰੱਬ ਹੈ, ਉਹ ਸੱਚਾ ਰੱਬ ਹੈ। ਉਹ ਦੁਨੀਆ ਵਿੱਚ ਇੱਕ ਨਵੇਂ ਤਰ੍ਹਾਂ ਦੀ ਕ੍ਰਾਂਤੀ ਲਿਆਵੇਗਾ। ਹਜ਼ਾਰਾਂ ਸਾਲਾਂ ਤੱਕ ਉਸ ਨੂੰ ਯਾਦ ਕੀਤਾ ਜਾਵੇਗਾ, ਮੰਨਿਆ ਜਾਵੇਗਾ। ਉਸ ਦੀ ਸ਼ਾਇਰੀ ਤੋਂ ਲੋਕ ਸਿੱਖਿਆ ਲੈਣਗੇ ਵੀਰੋ। ਧੰਨਵਾਦ ਵੀਰੋ, ਧੰਨਵਾਦ।